मेहनत करते उसको हर पांच साल में बदलते नहीं होंगे अनंतपुर साहब से, से चंडीगढ़ क्योंकि अब आपको पता है कि ये जनता ना आपको मान सम्मान देगी ना ये जनता आपको जिताएगी तो इसलिए नया घर ढूंढो नया शहर नए तरीके से दूसरे लोगों को बेवकूफ तो कांग्रेस के लोग और बीजेपी के लोग से जनता बहुत त्रस्त है इन चीजों से दूर उठ के अब उनके पास मैं लोगों के बीच में जाते हुए उनको कहते कि अब आपके पास ऑप्शन आ चुका पहले आपके पास ऑप्शन नहीं था ऑप्शन आप है और यही एकमात्र है कि को जिसने कांग ना कांग्रेस तो, तो so, काम ही नहीं किया किसी ने चंडीगढ़ में ऑटो ड्राइवर्स का मसला चंडीगढ़ में एजुकेशन रिजर्वेशन जो बैकवर्ड कम्युनिटी है कि बच्चे वहां बैठे यूनिवर्सिटी के अंदर

ये काम करके दिखा है ये भूतों पर उतरे हैं कि हम जनता के बीच में जाके इंश्योर करेंगे इंदिरा जैसे हम कौन सी कॉलोनी सुंदर संजय संजय कॉलोनी संजय कॉलोनी में आप जाकर देखो ये जो लोग एक से दस सेक्टर या अठारह सेक्टर का चंडीगढ़ आपको दिखाता है वो तो चंडीगढ़ नहीं है वो तो एक छोटा सा एग्जाम्पल है आप जाके संजय कॉलोनी में जाकर देखिए लोगों के घर के बाहर सड़क ने नाली ये इश्यूज़ उनके घर स्वास्थ्य डंपिंग ग्राउंड डंपिंग जोन आपने लोगों के घरों के बीच में बना दी तो पे, वो तो इशुस चंडीगढ़ मैं मैंने अभी आपको बताया कि ऊपर दरवाजे बंद करते हैं क्या तो मैं किन तीन बच्चे मेरे घर पर बैठे क्यों बेरोजगार है कहाँ जाए सत्तर साल पचास साल हो गए चंडीगढ़ में बैठे पचास परसेंट यहाँ के लोगों को रिश्तेदारी देना

कि अब इस हद हाँ तक पहले आपने के लेवल बीजेपी ने गुंडागर्दी करने की कोशिश करी बेईमानी और आज मुझे पता चला कि स्कूलों के अंदर जो कैमरा लगे जहां बूथ बन रहे हैं उनको ढका जा रहा है कवर किया जा रहा है जहां पे बूथ जहां पे वोटिंग होगी हर लेवल पे चोरी हर लेवल पे लोगों को ठगना तो डॉक्टर ने फेयर एंड जस्ट इलेक्शन फेयर एंड जस्ट सिस्टम जिसकी जितनी संख्या वाली उसकी उतनी हिस्सेदारी के पर्सपेक्टिव को ध्यान में रखे हर एक को इंश्योर करेगी जस्टिस हर एक के लिए काम करेगी ये इस एजेंडा से महत्वपूर्ण है चार श्री बालाजी बीबी साढ़े तीन पढ़ी लिखी जानी उनका कर्त भी बहुत रहे सारे को हैं पर जिन्ना दर्द अंदर जो मिरके पता लगया ਇੱਕ ਨਾ ਦੱਸ ਕਿ ਕਿਸੇ ਨੇ ਛੋਟਾ ਕੀਤਾ ਨਾ ਪਰ ਕੀਤਾ ਨਹੀਂ ਹੁੰਦਾ ਕਰਦਾ ਚੰਗੀ ਕਰਦਾ ਮੈਂਬਰ ਪਾਰਲੀਮੈਂਟਰ ਕੋਲ ਤੋਂ ਵੱਡੀ ਜ਼ਿੰਮੇਵਾਰੀ ਕਰਦਾ ਹੈ ਕਿਉਂਕਿ ਇਹ ਯੂਨੀ ਪ੍ਰਸ਼ਾਸਨ ਹੈ ਇਹਦੀ ਪ੍ਰਵਾਹ ਵੀ ਕਰਦਾ ਜੋ ਆਮ ਸੰਗਤ ਨੂੰ ਆਮ ਜਨਤਾ ਨੂੰ ਚਾਹੀਦੀਆਂ ਜ਼ਰੂਰਤਾਂ ਮਤਲਬ ਨਹੀਂ ਪੂਰੀ ਹੋਏ ਇਸ ਲਈ ਇਹ ਸੋਚ ਕੇ ਸੀ ਇਹਨਾਂ ਦੇ ਨਾਲ ਹੈ ਪੂਰੀ ਭਾਈਚਾਰਕ ਅੱਗੇ ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਹੋ ਬੜੇ ਸਾਰੇ ਸਭ ਤੋਂ ਸਿਆਣੇ ਬੰਦੇ ਹੁੰਦੇ ਐ ਤੁਹਾਨੂੰ ਵੀ ਮੈਚ ਵਿੱਚ ਆਉਣਾ ਚਾਹੀਦਾ ਹੈ ਕਿਉਂਕਿ ਪੜ੍ਹੀ ਲਿਖੀ ਬੇਟੀ ਔਰ ਜਿਹਨਾਂ ਨੇ ਜੀਵਨ ਨੂੰ ਰੂਪ ਦਾ ਦਿੱਤਾ ਬਹੁਤ ਅਗਲਾ ਉੱਚਰਾ ਹੈ ਇਸ ਲਈ ਛੋਟ ਕੇ ਅਸੀਂ ਜਿਹਨਾਂ ਦੇ ਨਾਲ ਪੜ੍ਹੇ ਐ ਸ਼ੇਰੇ ਪੰਜਾਬ ਜੀ ਮੈ ਜੀ ਮਾਨੀ ਕਰ ਤੇਰੀ ਮੈਂ ਸਰਪ੍ਰਸਤਾ

ਗਰਮਾ ਗਰਮੀ ਹੋ ਰਹੀ ਹੈ ਜਿੱਥੇ ਇੱਕ ਕੁਦਰਤੀ ਤੌਰ ਤੇ ਇੱਥੇ ਇਹਨੇ ਗਰਮੀ ਆ ਉਸੇ ਚੋਣਾ ਦਾ ਮਾਹੌਲ ਵੀ ਗਰਮ ਹੈ ਸਭ ਵਾਲੀਆਂ ਕੋ ਆ ਵੀ ਕੈਂਡੀ ਜੋ ਇਸ ਨੂੰ ਚੋਣ ਬਾਅਦ ਜੋ ਮਜ਼ਾ ਦੇ ਗਏ ਐ ਤੇ ਕਿ ਚੰਡੀਗੜ੍ਹ ਤੋਂ ਜੀਐਸਪੀ ਦੇ ਕੈਂਡੀਡੇਟ ਡਾਕਟਰ ਕੁਸ਼ਿੰਧ ਸਿੰਘ ਖੜੇ ਨੇ ਤੇ ਇਹ ਜਾਣ-ਪਹਿਚਾਨ ਦੇ ਮਹਤਾਜ ਨਹੀਂ ਇਹਨਾਂ ਨੇ ਆਰਐਸਐਸ ਬੀਜੇ ਕ੍ਰਿਪੀ ਖਲਾਸ ਕੰਦੇ ਦਿੱਲੀ ਦੇ ਵਿੱਚ ਮਹੌਚਾ ਹੋ ਲਿਆ ਨਾਟਕਦੰਮ ਕਰ ਰੱਖ ਕੇ ਰੱਖਿਆ ਸਰਕਾਰਾਂ ਨੇ ਅਸੀਂ ਉੱਥੇ ਜਾਂਦੇ ਰਹੇ ਹੁਣੇ ਚੰਡੀਗੜ੍ਹ ਦੀਆਂ ਜਿਹੜੀਆਂ ਮੁਸ਼ਕਲਾਂ ਨਾਲ ਦੇਖਦੇ ਹੋਏ ਚੰਡੀਗੜ੍ਹ ਦੇ ਲੋਕਾਂ ਦੀ ਆਵਾਜ਼ ਮੰਨ ਲਈ ਚੌੜ ਮਦਾਨ ਦੇ ਵਿੱਚ ਉਤਰੇ ਨੇ ਅਸੀਂ ਪੰਥਕ ਇੰਨੀ ਆਪ ਪਾਰਲਮਨੀਆਂ ਨੇ ਅੰਤਰ ਘਿਹਰਾ ਨੇ ਸਾਰਿਆਂ ਨੂੰ ਸਾਰੇ ਚਿੰਡੀ ਕਰਦੇ ਲੋਕਾਂ ਨੂੰ ਬਹੁਜਨ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਡਾਕਟਰ ਬੀਤੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਕੇ ਪਾਰਲੀਮੈਂਟ ਦੇ ਵਿੱਚ ਭੇਜੋ ਬੜੀ ਲਿਖੀ ਨੌਜਵਾਨ ਲੜਕੀ ਹੈ ਬੀ.ਐਚ.ਡੀ ਵੀ ਕੀਤੀ ਹੋਈ ਆ ਤੇ ਜਵਾਬ ਦੇ ਆਰੇ ਕਾਲ ਦਾ ਜੇਰਾ ਮਾਤੀ ਸਵਾਲ ਤੁਸੀਂ ਕਰੋ ਕੋਈ ਮਨਿਸਟਰ ਕਰਨੇ ਆ ਕੇ ਮੈਂ ਕਹਿਣਾ ਚਾਹੀਏ ਕਿ ਮੋਦੀ ਸਾਹਮਣੇ ਵੈਰੀਯੋਦ ਦੀ ਸ਼ਕਤੀ ਜੜਾ ਦੋ ਇਸ ਕਰਕੇ ਉਹ ਜੋ ਨੌਜਵਾਨ ਬੱਚੇ ਬੱਚੀਆਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੀਦਾ ਹੁਣ ਤੱਕ ਤੁਸੀਂ ਸਾਰਿਆਂ ਨੂੰ ਦੇਖਿਆ ਬੀਜੇਪੀ ਨੂੰ ਵੀ ਦੇਖ ਲਿਆ ਆਪ ਵਾਲੇ ਵੀ ਚੱਲ ਰਹੇ ਨੇ ਕਾਂਗਰਸ ਵੀ ਦੇਖੀ ਆ ਦੇ ਹੁਣ ਬੀਐਸਪੀ ਦੀ ਵਾਰੀ ਆਈ ਹੈ ਇਸ ਕੈਂਡੀਡੇਟ ਨੂੰ ਆਪਾਂ ਜਿਤਾ ਕੇ ਪੂਰੀ ਚੰਗੀ ਕਲਾ ਦੇ ਨਾਲ ਪਾਰਲੀਮੈਂਟ ਦੇ ਵਿੱਚ ਭੇਜਣਾ ਤਾਂ ਕਿ ਜਿਹੜੀਆਂ ਚੰਗੀ ਕਰਦੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਸਕਣ ਤੇ ਪੂਰੇ ਭਾਰਤ ਦੇ ਵਿੱਚ ਦੇਖੋ ਅੱਜ ਜਿਹੜੀ ਹਾਲ ਐ ਸਸ ਬੀਜੇਪੀ ਦੀ ਸਰਕਾਰ ਹੈ ਉਹ ਸੰਵਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਹਿੰਦੂਤਵਾ ਦਾ ਅਜੰਡਾ ਲਾਟ ਉੱਪਰ ਕਿ ਅਸੀਂ ਉਹਦੇ ਸਖਤ ਵਿਰੋਧੀ ਆਂ ਡਾਕਟਰ ਵੀਰ ਰਵੇਲਕਰ ਸਾਹਿਬ ਨੇ ਸੁਵਿਧਾਨ ਲਿਆਂਦਾ ਹੈ ਪੂਰੇ ਦੇਸ਼ ਦਾ ਕਾਨੂੰਨ ਉਹ ਸੁਵਿਧਾਨ ਮੁਤਾਬਕ ਚੱਲਦਾ ਹੈ ਅਜੇ ਤੀਡੇ ਢਾਗ ਲਈ ਸਰਕਾਰਾਂ ਉਸ ਸੁਵਿਧਾਨ ਨੂੰ ਖਤਮ ਕਰਨ ਦੀ ਦੁਨੀਆ ਹੁਣ ਇਹਨੇ ਖਤਮ ਹੀ ਕਰਤਾ ਸੁਵਿਧਾਨ ਹੀ ਹੈ ਇਹ ਸੁਵਿਧਾਨ ਉਹਦਾ ਜਿਹੜੀ ਪਾਰਲੀਮੈਂਟ ਨਵੀਂ ਬਣੀ ਆ ਉਸੇ ਫਿਰ ਸਭ ਤੋਂ ਵੱਡੀ ਉਹਦਾ ਜਿਹੜੀ ਦਲਤ ਸਮਾਜ ਦੇ ਵਿੱਚੋਂ ਸੀ ਰਾਜਪਤੀ ਮੋਰਮੂ ਉਹ ਨੋ ਦਾ ਨਿਸ਼ਾਨੀ ਬਣਾਇਆ ਗਿਆ ਉਹਨੂੰ ਉਤ ਘਰ ਨਹੀਂ ਕਰਿਆ ਕਿਉਂਕਿ ਉਹ ਦਲਤ ਸਮਾਜ ਦੇ ਵਿੱਚੋਂ ਸੀ ਤੇ ਸੰਵਧਾਨ ਲਿਖਣ ਵਾਲੇ ਵੀ ਡਾਕਟਰ ਬੀਰਕਾਰ ਸਾਹਿਬ ਜਿਹੜੇ ਦਲਤ ਸਮਾਜ ਦੇ ਆਗੂ ਹੋਏ ਨੇ ਬਹੁਤ ਸਾਰੇ ਸਮਾਜ ਦੇ ਆਗੂ ਹੋਏ ਨੇ ਉਹਨਾਂ ਨੂੰ ਅੱਖੋਂ ਪਰੋਕੇ ਕਰਕੇ ਦਲਤ ਸਮਾਜ ਨੂੰ ਅੱਖੋਂ ਪਰੋਕੇ ਕਰਕੇ ਤੇ ਸੰਵਧਾਨ ਨੂੰ ਖਤਮ ਕਰਕੇ ਆਰਐਸਐਸ ਦਾ ਅਜੰਡਾ ਲਾਗੂ ਕਰਕੇ ਆਰਐਸਐਸ ਦਾ ਕਿਦਾ ਪਤਾ ਕਿੰਨਾਂ ਵਾਰ ਕੇ ਹਿੰਦੂ ਰਾਸ਼ਟਰ ਬਣਾਉਣ ਵਾਸਤੇ ਇਹਨਾਂ ਨੇ ਸੰਸਦ ਬਹੁਨਾਂ ਜਿਹੜਾ ਉਹ ਕਾਹਨਾ ਉਹ ਵੀ ਉਹ ਜੀ ਮੋਦੀ ਸਾਹਿਬ ਤੋਂ ਕਰਾਇਆ ਇਹ ਰਾਸ਼ਟਰਪਤੀ ਤੋਂ ਵੀ ਕਰਾਇਆ ਹਾਲਾਂਕਿ ਉਹਦਾ ਹੱਕ ਬੰਦਦਾ ਵੱਡਾ ਇਹਦਾ ਅੰਤ ਤੇ ਹੁਣ ਤੁਸੀਂ ਦੇਖਣਾ ਲੋਕਾਂ ਨੇ ਇਹਦਾ ਭਾਰਤ ਦੁਬਾਰਾ ਆਰਐਸਐਸ ਬੀਜੇਪੀ ਆਉਂਦੀ ਹੈ ਤੇ ਇਸ ਭਾਰਤ ਦੇ ਟੁਕੜੇ ਹੋਣਗੇ ਤੁਸੀਂ ਲਿਖ ਲਓ ਅੱਜ ਲਿਖ ਲਓ ਕੱਲ੍ਹ ਨੂੰ ਲਿਖ ਲਓ ਇਹ ਭਾਰਤ ਨਹੀਂ ਰਹਿਣਾ ਇਹਦੇ ਟੁਕੜੇ ਹੋ ਜਾਣੇ ਆ ਇਸ ਕਰਕੇ ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ ਇਹ ਲੋਕ ਸਭ ਕੇ ਆਰਐਸਐਸ ਦੀਆਂ ਸਾਰੀਆਂ ਕਿੰਨੀਆਂ ਵੱਡੀਆਂ ਮਹੱਤਵਪੂਰਨਾਂ ਨੇ ਤੇ ਪਹਿਲਾਂ ਵੀ ਇਹਨਾਂ ਨੇ ਇਸ ਭਾਰ ਤੋਂ ਖਤਮ ਕਰਨ ਵਾਸਤੇ ਚਾਲਾਂ ਚੱਲੀਆਂ ਹੁਣ ਵੀ ਚੱਲ ਰਹੇ ਨੇ ਇਸ ਕਰਕੇ ਜੇ ਭਾਰ ਤੋਂ ਬਚਾਉਣਾ ਹੈ ਜੇ ਸਵਧਾਨ ਨੂੰ ਬਚਾਉਣਾ ਹੈ ਨਾ ਤਾਂ ਸਾਲੋਂ ਬਹੁਜਲ ਸਮਾਜ ਦੇ ਜਿਹੜੇ ਲੀਡਰ ਨੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਣ ਉਹਨਾਂ ਨੂੰ ਲਿਆ ਕੇ ਉਹ ਸਮਾਜਾਂ ਨੂੰ ਬਚਾਉਣਾ ਤੇ ਭਾਰ ਤੋਂ ਬਚਾਉਣ ਦੀ ਲੋੜ ਆ ਜ ਸਾਨੂੰ ਡੱਟ ਕੇ ਡੱਟੇ ਬੀਤੂ ਜੀ ਦਾ ਸਾਥ ਦੇਣਾ ਚਾਹੀਦਾ ਸਾਰੇ ਚੰਡੀਗੜ੍ਹ ਦੇ ਜਿੰਨੇ ਵੀ ਬਹੁਤ ਸਾਰੇ ਸਮਾਜ ਦੇ ਲੋਕ ਨੇ ਇਹ ਤੁਸੀਂ ਜਾ ਕੇ ਤਾਂ ਸਾਰਾ ਕੁਝ ਬਾਤ ਨਹੀਂ ਕਰ ਤੁਹਾਡੇ ਉਹੀ ਕੁ ਸੁਹਣਾ ਜਿਹੜਾ ਕੁ ਪਹਿਲਾਂ ਹੁੰਦਾ ਸੀ ਅੱਜ ਵੀ ਜਿਹੜੇ ਬਾਹਰ ਯੂਪੀ ਦੇ ਵਿੱਚ ਚਲੇ ਜਾਉ ਤੇ ਇਹ ਤੁਸੀਂ ਆ ਰਾਜਸਥਾਨ ਦੇ ਵਿੱਚ ਮੈਂ ਕੱਲ ਇੱਕ ਖਬਰ ਪੜ੍ਹੀ ਆ ਉਹ ਦੇਖੀ ਕਿ ਆਈ ਗਾਈ ਸੀ ਕਿ ਇੱਕ ਦਾਲਤ ਪਰਿਵਾਰ ਦਾ ਜਿਹੜਾ ਸੀਗਾ ਬੱਚਾ ਵਿਆਹਨ ਕਰ ਲਿਆ ਸੀ ਉਹਨੂੰ ਜਿਹੜੇ ਠਾਕਰ ਨੇ ਵੱਡੇ ਉੱਚੀਆਂ ਜਾਤਾਂ ਨਾਲ ਜਿਹਾ ਉਹਨੇ ਕਹਿੰਦੇ ਸੀ ਤੇ ਰੋਕਾਂਗੇ ਤੈਨੂੰ ਘੋੜਾ ਹੀ ਕੰਮ ਦੇਣਾ ਕੱਲ ਪੂਰਾ ਪ੍ਰਸ਼ਾਸਨ ਲਾ ਕੇ ਕੱਲ ਦੀ ਖਬਰ ਤੁਹਾਨੂੰ ਪਹੁੰਚਵਾਉਣ ਦੇ ਸ਼ੁਰੂ ਹੋ ਗਈ ਹੈ ਉਹਦਾ ਫਿਰ ਅਫਾਅਤ ਕਢਾਈ ਗਈ ਇਥੋਂ ਤੱਕ ਕਿ ਜਿਹੜੇ ਬੱਚੇ ਬੱਚੀਆਂ ਹੋਰ ਸੇਫ ਨਹੀਂ ਹੈਗੀਆਂ ਦਲਤ ਸਮਾਜ ਦੇ ਜਿੰਦੇ ਹਾਲੇ ਦੇਪ ਕੀਤੇ ਜਾਂਦੇ ਨੇ ਨੌਜਵਾਨਾਂ ਨੂੰ ਪਰਹਮ ਕੀਤਾ ਜਾਂਦਾ ਹੈ ਦੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆ ਰਿਹਾ ਸੱਚ ਵੀ ਦੇ ਪੀ ਦੀ ਸਰਕਾਰ ਆਉਂਦੀ ਹੈ ਤਾਂ ਇਥੋਂ ਝੁਲਮ ਹੋਣਗੇ ਬਹੁਜਾਂ ਸਮਾਜ ਦੇ ਲੋਕਾਂ ਤੇ ਹੁਣ ਬਹੁਜਾਂ ਸਮਾਜ ਦੇ ਲੋਕਾਂ ਨੇ ਦੇਖਣਾ ਵੀ ਅਸੀਂ ਬੁਰਗੀ ਨੂੰ ਪਾਣੀ ਆ ਉਹ ਵੀ ਲੈ ਕੇ ਆਉਣੇ ਨੇ ਜਿਨ੍ਹਾਂ ਨੇ ਸੁਵਿਧਾਨ ਖਾਦਮ ਕਰਮਕੀ ਤੇ ਜਿਹੜੇ ਤੁਰੇ ਹੋਏ ਨੇ ਜਾਂ ਜਿਨ੍ਹਾਂ ਨੇ ਨਵੇਂ ਭਾਰਤ ਸਜਣਾ ਨਵੇਂ ਇੱਥੇ ਬਲੰਦੀਆਂ ਨੂੰ ਸੋਹਣਾ ਚੰਗੇ ਕੰਮ ਕਰਦੇ ਨੇ ਆਪਾਂ ਨੂੰ ਲੈ ਗਏ ਡਾਕਟਰ ਮੀਤੂ ਜੀ ਦਾ ਸਾਥ ਦੇ ਹੋਇਆਂ ਇਹਨਾਂ ਬੇਨਤੀਆਂ ਕਰਦਾ ਹੋਇਆ वागुरु जी का खालसा वागुरु जी की फति